ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਇਸ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਗੱਲ ਕਰਾਂਗੇ ਕਿ ਇੱਕ ਬੁਲਟ ਪ੍ਰੂਫ ਸੀਸਾ ਕਿੰਨੀਆਂ ਗੋਲੀਆਂ ਝੱਲ ਸਕਦਾ ਹੈ, ਕਿ ਜੇਕਰ Sidhu Moose Wala ਉਸ ਟਾਈਮ ਤੇ ਆਪਣੀ ਬੁਲਟ ਪ੍ਰੂਫ ਕਾਰ ਲੈ ਜਾਂਦਾ, ਕਿ ਉਹ ਬਚ ਸਕਦਾ ਸੀ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ।
ਦੋਸਤੋ, ਅੱਜ ਕੱਲ੍ਹ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਜ਼ਿਆਦਾਤਰ ਵੀਆਈਪੀ ਲੋਕ ਆਪਣੀਆਂ ਗੱਡੀਆਂ ਦੇ ਵਿੱਚ ਬੁਲਟ ਪ੍ਰੂਫ ਗਲਾਸ ਦਾ ਇਸਤੇਮਾਲ ਕਰਦੇ ਨੇ ਤੇ ਕਈ ਵੀਆਈਪੀ ਵਿਅਕਤੀਆਂ ਦੀ ਤਾਂ ਪੂਰੀ ਦੀ ਪੂਰੀ ਗੱਡੀ ਹੀ ਬੁਲਟ ਪ੍ਰੂਫ ਹੁੰਦੀ ਹੈ। ਪਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਿਰਫ ਬੁਲਟ ਪ੍ਰੂਫ ਸ਼ੀਸ਼ਿਆਂ ਦੀ ਹੀ ਗੱਲ ਕਰਾਂਗੇ। ਤੁਸੀਂ ਸਿੱਧੂ ਮੂਸੇਵਾਲੇ ਦੇ 2 ਸਾਲ ਪਹਿਲਾਂ ਹੋਏ ਕਤਲ ਦੀ ਮੰਦਭਾਗੀ ਖਬਰ ਸੁਣਨ ਤੋਂ ਬਾਅਦ ਇੱਕ ਵਾਰ ਜ਼ਰੂਰ ਸੋਚਿਆ ਹੋਵੇਗਾ ਕਿ ਜੇਕਰ Sidhu Moose Wala ਕੋਲ ਬੁਲਟ ਪ੍ਰੂਫ ਗੱਡੀ ਹੁੰਦੀ, ਸ਼ਾਇਦ ਉਹ ਬਚ ਜਾਂਦਾ, ਕਿਉਂਕਿ ਕਈ ਨਿਊਜ਼ ਚੈਨਲ ਵੀ ਕਹਿ ਰਹੇ ਸੀ ਕਿ Sidhu Moose Wala ਨੂੰ ਬੁਲਟ ਪ੍ਰੂਫ ਗੱਡੀ ਹੀ ਲਿਜਾਣੀ ਚਾਹੀਦੀ ਸੀ। ਤਾਂ ਦੋਸਤੋ, ਇੱਕ ਬੁਲਟ ਪ੍ਰੂਫ ਸ਼ੀਸ਼ਾ ਆਖਰ ਕਿੰਨੀਆਂ ਗੋਲੀਆਂ ਤੋਂ ਬਚਾ ਸਕਦਾ ਹੈ? ਆਖਰ ਕਿਵੇਂ ਇੱਕ ਗੋਲੀ ਇਹ ਸ਼ੀਸ਼ੇ ਨੂੰ ਪਾਰ ਨਹੀਂ ਕਰ ਸਕਦੀ? ਇਹ ਸ਼ੀਸ਼ਾ ਆਖਰ ਕਿਵੇਂ ਬਣਦਾ ਹੈ? ਇਸ ਬਾਰੇ ਤੁਹਾਨੂੰ ਥੋੜੀ ਜਾਣਕਾਰੀ ਦੇਵਾਂਗੇ। ਦੋਸਤੋ, ਆਮ ਗਲਾਸ ਤੇ ਬੁਲਟ ਪ੍ਰੂਫ ਗਲਾਸ ਦੇ ਵਿੱਚ ਕਾਫੀ ਅੰਤਰ ਹੁੰਦਾ ਹੈ, ਕਿਉਂਕਿ ਆਮ ਗਲਾਸ ਦੇ ਮੋਲੀਕਿਊਲਜ਼ ਆਪਸ ਵਿੱਚ ਕਾਫੀ ਦੂਰੀ ਤੇ ਹੁੰਦੇ ਨੇ, ਜਿਸ ਕਾਰਨ ਜਦੋਂ ਵੀ ਕਿਸੇ ਆਮ ਸ਼ੀਸ਼ੇ ਤੇ ਕਿਸੇ ਵੀ ਚੀਜ਼ ਤੋਂ ਚੋਟ ਲੱਗਦੀ ਹੈ ਤਾਂ ਉਹ ਜਲਦੀ ਟੁੱਟ ਜਾਂਦਾ ਹੈ। ਪਰ ਇੱਕ ਬੁਲਟ ਪ੍ਰੂਫ ਸ਼ੀਸ਼ਾ ਇਸ ਤਰ੍ਹਾਂ ਦਾ ਬਣਿਆ ਹੁੰਦਾ ਹੈ ਜੋ ਦੇਖਣ ਵਿੱਚ ਆਮ ਸ਼ੀਸ਼ੇ ਨਾਲੋਂ ਕਾਫੀ ਮੋਟਾ ਹੁੰਦਾ ਹੈ। ਇਸ ਬੁਲਟ ਪ੍ਰੂਫ ਸ਼ੀਸ਼ੇ ਨੂੰ ਬਣਾਉਣ ਦੇ ਲਈ ਬਹੁਤ ਵਧੀਆ ਕੁਆਲਿਟੀ ਦਾ ਪਲਾਸਟਿਕ ਪੋਲੀਕਾਰਬੋਨੇਟ ਦਾ ਇਸਤੇਮਾਲ ਕੀਤਾ ਜਾਂਦਾ ਹੈ, ਜੋ ਕਿ ਮਜ਼ਬੂਤ ਹੋਣ ਦੇ ਨਾਲ ਨਾਲ ਲਚਕੀਲਾ ਵੀ ਹੁੰਦਾ ਹੈ, ਜਿਸ ਦੇ ਕਾਰਨ ਗੋਲੀ ਜਿੰਨੀ ਤੇਜ਼ ਰਫ਼ਤਾਰ ਵਾਲੀ ਚੀਜ਼ ਨੂੰ ਵੀ ਰੋਕ ਲੈਂਦਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ ਕਿ ਕਿੰਨੀਆਂ ਜ਼ੋਰ-ਜ਼ੋਰ ਨਾਲ ਸੱਟਾਂ ਮਾਰਨ ਮਗਰੋਂ ਵੀ ਇਸ ਬੁਲਟ ਪ੍ਰੂਫ ਗਲਾਸ ਨੂੰ ਕੁਝ ਨਹੀਂ ਹੋਇਆ। ਹੁਣ ਦੇਖਦੇ ਹਾਂ ਕਿ ਆਖਰ ਵਿੱਚ ਇੱਕ ਗੋਲੀ ਨੂੰ ਬੁਲਟ ਪ੍ਰੂਫ ਸ਼ੀਸ਼ਾ ਕਿਵੇਂ ਰੋਕਦਾ ਹੈ ਤੇ ਕਿੰਨੀਆਂ ਗੋਲੀਆਂ ਆਖਰ ਇਹ ਝੱਲ ਸਕਦਾ ਹੈ। ਤੁਸੀਂ ਦੇਖ ਰਹੇ ਹੋਵੋਗੇ ਕਿ ਇੱਕ ਬੁਲਟ ਪ੍ਰੂਫ ਸ਼ੀਸ਼ੇ ਤੇ ਲਗਾਤਾਰ ਗੋਲੀ ਚਲਾਈ ਜਾ ਰਹੀ ਹੈ। ਇਹ ਬੁਲਟ ਪ੍ਰੂਫ ਸ਼ੀਸ਼ਾ ਗੋਲੀ ਨੂੰ ਆਪ ਹੀ ਰੋਕ ਰਿਹਾ ਹੈ, ਪਰ ਗੱਡੀ ਦੇ ਅੰਦਰ ਨਹੀਂ ਜਾਣ ਦੇ ਰਿਹਾ, ਕਿਉਂਕਿ ਉੱਪਰੋਂ ਗਲਾਸ ਨੂੰ ਤੋੜ ਕੇ ਗੋਲੀ ਅੰਦਰ ਜਾਂਦੀ ਹੈ, ਜਿੱਥੇ ਪੋਲੀਕਾਰਬੋਨੇਟ ਦੀਆਂ ਤਿੰਨ ਚਾਰ ਮਜ਼ਬੂਤ ਪਰਤਾਂ ਇਸ ਨੂੰ ਹੌਲੀ-ਹੌਲੀ ਬਿਲਕੁਲ ਰੋਕ ਦਿੰਦੀਆਂ ਨੇ। ਜੇਕਰ ਇੱਕ ਹੀ ਜਗ੍ਹਾ ਤੇ ਲਗਾਤਾਰ ਗੋਲੀਆਂ ਚਲਾਈਆਂ ਜਾਣ ਤਾਂ ਹੋ ਸਕਦਾ ਹੈ ਕਿ ਇਹ ਗੋਲੀ ਸ਼ੀਸ਼ੇ ਨੂੰ ਪਾਰ ਕਰ ਦੇਵੇ। ਪਰ ਜਦੋਂ ਵੀ ਅਸਲੀ ਹਮਲਾ ਹੁੰਦਾ ਹੈ, ਜ਼ਰੂਰੀ ਨਹੀਂ ਹੁੰਦਾ ਕਿ ਗੋਲੀ ਬਿਲਕੁਲ ਇੱਕ ਹੀ ਜਗ੍ਹਾ ਤੇ ਚਲਾਈ ਜਾਵੇ। ਇਹ ਸ਼ੀਸ਼ਾ ਕਿੰਨਾ ਮਜ਼ਬੂਤ ਹੁੰਦਾ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਹੋਵੇਗਾ।
ਦੋਸਤੋ, ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ ਤੇ ਜੇਕਰ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।